ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਦਰਅਸਲ ਇੱਕ ਟਰੱਕ ਦਾ ਟਾਇਰ ਫਟ ਜਾਂਦਾ ਹੈ, ਜਿਸ ਤੋਂ ਬਾਅਦ ਮਕੈਨਿਕ ਟਰੱਕ ਨੂੰ ਠੀਕ ਕਰ ਰਿਹਾ ਹੁੰਦਾ ਹੈ ਤਾਂ ਇਸ ਦਰਮਿਆਨ ਪਿੱਛੋਂ ਆ ਰਹੇ ਟਰੱਕ ਦੇ ਵੱਲੋਂ ਇਸ ਖੜੇ ਟਰੱਕ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਸਾਰਾ ਸਮਾਨ ਟਰੱਕ ਦੇ ਵਿੱਚ ਪਿਆ ਹੋਇਆ ਖਿੱਲਰ ਜਾਂਦਾ ਹੈ। ਇੱਥੋਂ ਤੱਕ ਕਿ ਉਸ ਦੂਜੇ ਟਰੱਕ ਦਾ ਕੀ ਹਸ਼ਰ ਹੋਇਆ ਪਿਆ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇੱਕ ਵਿਅਕਤੀ ਨੂੰ ਸੱਟਾਂ ਲੱਗੀਆਂ ਨੇ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਤਸਵੀਰਾਂ ਗੁਰਾਇਆ ਫਗਵਾੜਾ ਜੀਟੀ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੋ ਟਰੱਕਾਂ ਦੀ ਜ਼ਬਰਦਸਤ ਟੱਕਰ ਹੁੰਦੀ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਕਿ ਕਿਵੇਂ ਇੱਕ ਟਰੱਕ ਦੇ ਵਿੱਚ ਫਲ ਫਰੂਟ ਪਏ ਹੋਏ ਸਨ, ਹੋਰ ਸਮਾਨ ਪਿਆ ਹੋਇਆ ਸੀ, ਉਹ ਸਾਰਾ ਸੜਕ ਦੇ ਵਿਚਕਾਰ ਖਿੱਲਰ ਜਾਂਦਾ ਹੈ। ਤੇ ਇੱਕ ਟਰੱਕ ਚਾਲਕ ਦੇ ਮੁਤਾਬਿਕ ਕਿ ਉਹ ਚੇਨਈ ਤੋਂ ਜਲੰਧਰ ਜਾ ਰਹੇ ਸਨ, ਅਚਾਨਕ ਟੱਕਰ ਹੋਣ ਕਰਕੇ ਜੋ ਕੱਚ ਦਾ ਸ਼ੀਸ਼ਾ ਉਹ ਜਲੰਧਰ ਲੈ ਕੇ ਜਾ ਰਹੇ ਸਨ, ਇਸ ਦਰਮਿਆਨ ਉਹਨਾਂ ਦੀ ਖੜੇ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਤਾਂ ਸੜਕ ਦੇ ਉੱਤੇ ਵੱਡਾ ਜਾਮ ਲੱਗ ਗਿਆ ਹੈ। ਪੁਲਿਸ ਦੇ ਵੱਲੋਂ ਇਸ ਜਾਮ ਨੂੰ ਖੁਲਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਪਿੱਛੋਂ ਆ ਕੇ ਗੱਡੀ। ਉਹ ਨਹੀਂ ਆਈ ਜਾਂਦੇ।
टायर फटा पड़ा था, बीच बीच रोड में टायर चेंज कर रहा था ये।
ਤੁਹਾਡਾ?
नहीं, वो वाला।
ਅੱਛਾ ਜੀ।
उससे दो गाड़ी तो निठ बची है, उससे टकराई टकराई। अब मेरी गाड़ी का इमरजेंसी में ब्रेक लगा नहीं, जब लगी है मेरी गाड़ी सर, और कोई प्रॉब्लम नहीं सर।
हाँ। कितने बजे हुआ हादसा?
अभी हुआ था जी कोई दस पाँच बीस पच्चीस मिनट।
कहाँ से कहाँ जाना आपने?
ये जलंधर बस खाली।
आए कहाँ से हैं?
चेन्नई से।
हैं?
E M T Sukhmanjit Singh, civil hospital Phagwara. Sir, ਸਾਨੂੰ ਕਾਲ ਆਈ ਕਿ ਇੱਥੇ ਆਪਣਾ ਜੀ ਐਕਸੀਡੈਂਟ ਹੋਇਆ ਗੁਰਾਇਆ ਰੋਡ ਦੇ ਉੱਪਰ, ਇੱਕ ਟਰੱਕ ਦਾ ਤੇ ਗੱਡੀ ਵਾਲੇ ਦਾ ਐਕਸੀਡੈਂਟ ਹੋਇਆ ਜੀ।
ਸਰ, ਕਿੱਦਾਂ ਬੰਦੇ ਦੀ ਕੰਡੀਸ਼ਨ ਠੀਕ ਆ ਬੰਦੇ?
ਕੰਡੀਸ਼ਨ ਹਾਂਜੀ ਠੀਕ ਆ, ਇੱਕ ਦੇ ਨੱਕ ਤੇ ਸੱਟ ਆ, ਬਾਕੀ ਦਾ ਮੁੰਡਾ ਠੀਕ ਹੈ, ਬਾਕੀ ਸਾਰੇ
ਇਹ ਹੋਇਆ ਕਿਸ ਕਿਸ ਦੇ ਵਿੱਚ ਹੋਇਆ ਜੀ ਇਹ?
ਸਰ, ਟਰੱਕ ਦਾ ਹੋਇਆ, ਇਹ ਨਾ ਪੈਂਚਰ ਲਾ ਰਹੇ ਸੀ ਆਪਣੀ ਗੱਡੀ ਨੂੰ ਛੋਟੇ ਹਾਥੀ ਵਾਲੇ, ਟਰੱਕ ਵਾਲੇ ਨੇ ਲਿਆ- ਵਿੱਚ ਲਿਆ ਕੇ ਮਾਰੀ।
ਇਹਦੇ ਉੱਪਰ ਆਏ ਆ।
ਇਹ ਇੱਕ ਸੌ ਬਾਰਾਂ ਨੰਬਰ ਤੋਂ ਸਾਨੂੰ ਕਾਲ ਆਈ ਵੀ ਦੋ ਗੱਡੀਆਂ ਦਾ ਆਪਸ ਵਿੱਚ ਟਕਰਾਅ ਹੋ ਗਿਆ।
ਕਿਸ ਕਿਸ ਦੇ ਵਿੱਚ ਨੁਕਸਾਨ ਹੋਇਆ ਜੀ ਇਹ?
ਇਹ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਹੋਇਆ ਹੈਗਾ। ਰੋਡ ਤੇ ਹਾਈਵੇ ਤੇ ਯਾਨੀ ਕਿ ਆਪਸ ਵਿੱਚ ਟਕਰਾਅ ਹੋ ਗਿਆ, ਗੱਡੀਆਂ ਦਾ ਨੁਕਸਾਨ ਜ਼ਿਆਦਾ ਹੋਇਆ। ਇਹਦੇ ਵਿੱਚ ਇੱਕ ਟਰੱਕ ਆ ਰਿਹਾ ਸੀਗਾ ਚੇਨਈ ਤੋਂ, ਉਹ ਹਿੱਟ ਕਰ ਗਿਆ। ਇੱਕ ਗੱਡੀ ਖੜੀ ਸੀਗੀ, ਪੈਂਚਰ ਲਗਾ ਰਹੇ ਸੀ, ਉਹ ਪਿੱਛੋਂ ਫੇਟ ਵੱਜੀ।
ਟੋਟਲ ਗੱਡੀਆਂ ਕਿੰਨੀਆਂ ਲੋ?
ਉਹਦੇ ਕਰਕੇ ਦੋ ਦੋ ਗੱਡੀਆਂ ਦਾ ਟੋਟਲ ਨੁਕਸਾਨ ਹੋਇਆ।